ਮੈਂ ਮੁਰਗੀ ਦਾ ਗਲਾ ਵੱਢ ਕੇ ਨਾ ਖੁੱਡੇ ਦੀ ਖੂੰਡੀ ਨਾਲ ਟੰਗ ਦੇਣਾ। ਕੀ ਪਤਾ ਅਗਲਾ ਨੰਬਰ ਸੋਡਾ ਵੀ ਹੋ ਸਕਦਾ। ਮਖਾਂ ਆ ਬੈਠੀ ਐ ਮੁਰਗੀਏ, ਆਂਡੇ ਤਾਂ ਤੂੰ ਬਹੁਤ ਧਰਤੇ, ਹੁਣ ਨਾ ਚੂਚਿਆਂ ਦੀ ਵਾਰੀ ਐ, ਹੁਣ ਚੂਚੇ ਧਰ। ਤੜਕੇ ਤੋਂ ਚੂਚੇ ਹੋਣੇ ਚਾਹੀਦੇ ਐ, ਜੇ ਨਾ ਧਰੇ ਨਾ, ਆਹ ਹਥਿਆਰ ਦਿਖਦਾ, ਮੈਂ ਗਲਾ ਵੱਢ ਕੇ ਉਹਦੇ ਨਾਲ ਟੰਗ ਦੇਣਾ। ਕੁੱਕੜੋ, ਇਹਨੂੰ ਸਮਝਾ ਲਓ, ਫੇਰ ਨਾ ਆਖਿਓ ਵੀ ਸਾਡਾ ਸਾਥੀ ਮਾਰਤਾ। ਮੈਂ ਮੁਰਗੀ ਦਾ ਗਲਾ ਵੱਢ ਕੇ ਨਾ ਖੁੱਡੇ ਦੀ ਖੂੰਡੀ ਨਾਲ ਟੰਗ ਦੇਣਾ। ਕੀ ਪਤਾ ਅਗਲਾ ਨੰਬਰ ਸੋਡਾ ਵੀ ਹੋ ਸਕਦਾ। ਇਹਨੂੰ ਕਹਿ ਦੋ ਵੀ ਤੜਕੇ ਨੂੰ ਬੱਚੇ ਕੱਢ ਲੈ। ਡੈਡੀ, ਉਰੇ ਆ।
ਕੀ ਆ ਓਏ?
ਜਿਹੜੀ ਆਪਣੀ ਕੱਲ੍ਹ ਨਹੀਂ ਸੀ ਅੰਡੇ ਵਾਲੀ ਧਮਕੀ, ਉਹ ਆਪਣੀ ਕੰਮ ਕਰ ਗਈ।
ਅੱਛਾ।
ਸਾਰੀਆਂ ਮੁਰਗੀਆਂ ਨੇ ਅੰਡੇ ਧਰਤੇ ਸੀ।
ਹਾਂ।
ਤੇ ਆਪਣੀ ਮੁਰਗੀ ਨੇ ਤਾਂ ਚੂਚੇ ਕੱਢਤੇ।
ਚੂਚੇ ਕਿੱਥੋਂ ਕੱਢ ਲਏ ਯਾਰ?
ਆਇਆ ਦਿਖਾਵਾਂ ਖੁੱਡੇ 'ਚ।
ਦਿਖਾ।
ਆਹ ਦੇਖ, ਕਾਲੇ ਕੱਢਤੇ।
ਉਹ ਮਾਰੋ ਤੁਹਾਡੀ ਭੈਣ ਨੂੰ ਓਏ।
ਦੇਖਿਆ, ਮੇਰੀ ਧਮਕੀ ਕੰਮ ਕਰ ਗਈ।
ਹਾਂ ਓਏ, ਤੇਰੀ ਧਮਕੀ ਤਾਂ ਕੰਮ ਕਰਦੀ ਆ ਭਰਾਵਾ। ਹੁਣ ਮੈਨੂੰ ਨਾ ਧਮਕੀ ਦੇ ਦੀਂ ਕੋਈ।
ਦੇਣੀ ਤਾਂ ਪਊਗੀ।